ਚਾਹ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਨੂੰ ਪਸੰਦ ਆਏਗੀ, ਕਿਉਂਕਿ ਦੁਨੀਆ 'ਚ ਤੁਹਾਡੇ ਵਰਗੇ ਬਹੁਤ ਲੋਕ ਨੇ ਅਤੇ ਖਾਸ ਕਰਕੇ ਜੇਕਰ ਮਸਾਲਾ ਚਾਹ ਪਸੰਦ ਹੈ ਤੇ ਇਹ ਜਾਣ ਕੇ ਖੁਸ਼ ਹੋਵੋ ਕਿ ਤੁਹਾਡਾ ਫੇਵਰੇਟ ਡ੍ਰਿੰਕ ਹੁਣ ਦੁਨੀਆ 'ਚੋਂ ਦੂਜੇ ਨੰਬਰ ਤੇ ਆਇਆ ਹੈ। ਭਾਰਤ ਦੀ ਮਸਾਲਾ ਚਾਹ ਦੁਨੀਆ ਦਾ ਦੂਜਾ ਸਭ ਤੋਂ ਬਿਹਤਰੀਨ ਨਾਨ ਐਲਕੋਹਲਿਕ ਡ੍ਰਿੰਕ ਬਣ ਕੇ ਸੁਰਖੀਆਂ 'ਚ ਹੈ। ਦੋ ਹਜ਼ਾਰ ਤੇਈ ਦੇ ਲਈ ਹੋਏ ਇੱਕ ਸਰਵੇ ਦੇ ਵਿੱਚ ਇਸ ਖੁਸ਼ਬੂਦਾਰ ਚਾਹ ਨੇ ਲੱਖਾਂ ਲੋਕਾਂ ਦਾ ਦਿਲ ਜਿੱਤ ਲਿਆ। ਮਸਾਲਾ ਚਾਹ ਆਪਣੀ ਅਨੋਖੀ ਖੁਸ਼ਬੂ ਤੇ ਸਵਾਦ ਦੇ ਲਈ ਜਾਣੀ ਜਾਂਦੀ ਹੈ। ਚਾਹ ਦੇ ਵਿੱਚ ਦੁੱਧ, ਮਸਾਲਿਆਂ ਦਾ ਮਿਸ਼ਰਣ ਹੁੰਦਾ ਹੈ। ਇਸ ਦੇ ਵਿੱਚ ਆਮ ਤੌਰ ਤੇ ਇਲਾਇਚੀ, ਅਦਰਕ, ਲੌਂਗ, ਦਾਲਚੀਨੀ ਤੇ ਕਾਲੀ ਮਿਰਚ ਦੇ ਦਾਣੇ ਸ਼ਾਮਿਲ ਹੁੰਦੇ ਨੇ। ਹਾਲਾਂਕਿ ਮਸਾਲਿਆਂ ਦੀ ਚੋਣ ਅਤੇ ਅਨੁਪਾਤ ਵੱਖ-ਵੱਖ ਹੋ ਸਕਦਾ ਹੈ। ਮਸਾਲਾ ਚਾਹ ਦਾ ਇਤਿਹਾਸ ਵੀ ਵੈਸੇ ਕਾਫੀ ਦਿਲਚਸਪ ਹੈ। ਮੰਨਿਆ ਜਾਂਦਾ ਹੈ ਕਿ ਇਸ ਦਾ ਉਤਪਾਦਨ ਉੱਨੀਵੀਂ ਸਦੀ ਦੇ ਵਿੱਚ ਹੋਇਆ, ਜਦੋਂ ਬ੍ਰਿਟੇਨ ਨੇ ਚਾਹ ਦੇ ਵਪਾਰ 'ਚ ਆਪਣਾ ਦਬਦਬਾ ਬਣਾਉਣ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਚਾਹ ਦਾ ਵਪਾਰ ਚੀਨ ਦੇ ਹੱਥਾਂ ਦੇ ਵਿੱਚ ਸੀ, ਇਸ ਲਈ ਬ੍ਰਿਟੇਨ ਨੇ ਭਾਰਤ 'ਚ ਚਾਹ ਦੇ ਬਾਗ ਲਾਉਣੇ ਸ਼ੁਰੂ ਕਰ ਦਿੱਤੇ। ਇਹੀ ਉਹ ਸਮਾਂ ਸੀ ਜਦੋਂ ਮਸਾਲਾ ਚਾਹ ਦਾ ਜਨਮ ਹੋਇਆ, ਪਰ ਇਹ ਵੀਹਵੀਂ ਸਦੀ ਦੇ ਵਿੱਚ ਪ੍ਰਚਲਿਤ ਹੋਈ। ਭਾਰਤ ਦੇ ਵਿੱਚ ਮਸਾਲਾ ਚਾਹ ਮੁੱਖ ਰੂਪ ਦੇ ਵਿੱਚ ਚਾਹ ਦੇ ਖੋਖਿਆਂ ਤੇ ਬਣਾਈ ਜਾਂਦੀ ਹੈ ਤੇ ਵੇਚੀ ਜਾਂਦੀ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਇਸ ਦਾ ਆਧੁਨਿਕ ਰੂਪ ਦੁਨੀਆ ਭਰ ਦੇ ਵਿੱਚ ਪਸੰਦ ਕੀਤਾ ਜਾ ਰਿਹਾ ਹੈ। ਫਿਰ ਚਾਹੇ ਤੁਸੀਂ ਲੰਡਨ ਦੇ ਕਿਸੇ ਕੈਫੇ 'ਚ ਬੈਠੇ ਹੋ ਜਾਂ ਫਿਰ ਨਿਊਯਾਰਕ ਦੇ ਕਿਸੇ ਸਟਰੀਟ ਫੂਡ ਵਿਕਰੇਤਾ ਦੇ ਕੋਲ, ਹਰ ਥਾਂ ਮਸਾਲਾ ਚਾਹ ਦੀ ਖੁਸ਼ਬੂ ਦਾ ਆਨੰਦ ਲੈ ਸਕਦੇ ਹੋ।